ਹਾਂਜੀ ਬਾਈ, ਸਤਿ ਸ੍ਰੀ ਅਕਾਲ ਸਭ ਨੂੰ। ਆਪਣੇ ਭਾਈ ਵਿੱਕੀ ਸਿੰਘ ਆਪਣੇ ਨਜ਼ਦੀਕ ਕਾਲਸਾਂ ਦੇ ਬਹਾਦਰਪੁਰ ਤੋਂ, ਤੇ ਬਾਈ ਦਾ ਸੁਭਾਅ ਬਹੁਤ ਸੋਹਣਾ ਵਾ। ਇਹ ਬਾਈ ਪਲੰਬਰ ਦਾ ਕੰਮ ਕਰਦੇ ਆ ਤੇ ਬੜੇ ਪਿਆਰ ਦੇ ਨਾਲ ਕਰਦੇ ਆ, ਖੁਸ਼ ਹੋ ਕੇ ਕਰਦੇ ਆ, ਸਮਾਂ ਦਿੰਦੇ ਆ ਕੰਮ ਨੂੰ। ਜਿਵੇਂ ਅੱਜ ਕੱਲ੍ਹ ਦੇ ਮੁੰਡੇ ਸਮਾਂ ਨਹੀਂ ਨਾ ਦਿੰਦੇ ਤੇ ਫਟੋਫਟ ਕੰਮ ਕਰਕੇ ਚਲੇ ਜਾਂਦੇ ਆ ਤੇ ਬਾਅਦ ਚੋਂ ਆਪਣਾ ਨੁਕਸਾਨ ਹੁੰਦਾ। ਤੇ ਬਾਈ ਦਾ ਨੇਚਰ ਬਹੁਤ ਸੋਹਣਾ, ਸੁਭਾਅ ਬਹੁਤ ਸੋਹਣਾ ਵਾ, ਪ੍ਰੇਮ ਨਾਲ ਬਹੁਤ ਕੰਮ ਕਰਦੇ ਆ ਪਲੰਬਰ ਦਾ। ਸੋ ਜਿਸ ਵੀ ਮੇਰੇ ਵੀਰ ਨੇ ਕਰਾਉਣਾ ਹੋਵੇ, ਬਾਈ ਨਾਲ ਆਪ ਜੀ ਸੰਪਰਕ ਕਰ ਸਕਦੇ ਹੋ ਤੇ ਬਾਈ ਦਾ ਆਪ ਜੀਆਂ ਨੂੰ ਨੰਬਰ ਦਿੱਤਾ ਜਾਵੇਗਾ। ਦੱਸਿਓ ਕਿੰਨਾ ਨੰਬਰ?
ਤਿਰਾਸੀ ਛੇ ਸੌ ਛੇ ਅੱਸੀ ਤਿੰਨ ਸੌ ਪੰਦਰਾਂ ਜੀ।
ਠੀਕ ਆ ਜੀ, ਬਾਈ ਨੂੰ ਤੁਸੀਂ ਕਾਲ ਕਰ ਲਿਓ। ਬਹੁਤ ਸੋਹਣਾ ਬਾਈ ਦਾ ਕੰਮ ਆ ਤੇ ਅੱਜ ਕੱਲ੍ਹ ਇਹੋ ਜਿਹੇ ਨੌਜਵਾਨ ਨਹੀਂ ਮਿਲਦੇ, ਕਿਉਂਕਿ ਤੁਹਾਡੀ ਸਪੋਰਟ ਹੋਏਗੀ ਤਾਂ ਹੀ ਗਾਹਾਂ ਜਾਣਗੇ। ਤੇ ਬਾਈ ਮਿਹਨਤੀ ਬਹੁਤ ਆ ਤੇ ਬੇਨਤੀ ਆ ਸਾਰੇ ਵੀਰਾਂ ਦੇ ਅੱਗੇ ਕਿ ਆਪ ਜੀਆਂ ਨੇ ਜ਼ਰੂਰ ਬਾਈ ਨੂੰ ਸਪੋਰਟ ਕਰਨੀ। ਸੋ ਬੇਨਤੀ ਪ੍ਰਵਾਨ ਕਰਿਓ।